ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਗੁਰੂ ਨਾਨਕ ਮਹਾਰਾਜ ਜੀ ਦੇ ਪਵਿੱਤਰ ਦਰ ਦੇ ਉੱਤੇ ਰਲ ਮਿਲ ਕੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ ਜੀ। ਅੱਜ ਅੱਸੂ ਮਹੀਨੇ ਦੀ ਸੰਗਰਾਂਦ ਹੈ ਜੀ। ਸੋ ਸਾਰੀਆਂ ਸੰਗਤਾਂ ਨੂੰ ਸਭ ਤੋਂ ਪਹਿਲਾਂ ਇਹ ਮਹੀਨਾ ਸਾਰੇ ਨਗਰ ਦੇ ਵਿੱਚ ਸੁੱਖ ਸ਼ਾਂਤੀ ਨਾਲ ਬਤੀਤ ਹੋਵੇ। ਗੁਰੂ ਪਾਤਸ਼ਾਹ ਸਭ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖਣ, ਘਰਾਂ ਦੇ ਵਿੱਚ ਮੇਲ ਜੋਲ ਇਤਫਾਕ ਬਖਸ਼ ਕੇ ਰੱਖਣਾ, ਇਹੀ ਅਰਦਾਸ ਹੈ। ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਆਪ ਜੀ ਦੇ ਨਾਮ ਦੇ ਨਾਲ ਜੋੜ ਲਵੋ, ਆਪ ਜੀ ਦੇ ਚਰਨਾਂ ਨਾਲ ਅਸੀਂ ਜੁੜ ਜਾਈਏ। ਇਹ ਤੁਹਾਡੇ ਗਹਿਰੇ ਗਿਆਨ ਦੀ ਸਾਡੇ ਮਨ ਨੂੰ ਸਮਝ ਪੈ ਜਾਵੇ ਮਹਾਰਾਜ। ਕਈ ਜਨਮਾਂ ਦੇ ਅਸੀਂ ਭਟਕਦੇ ਫਿਰਦੇ ਹਾਂ ਜੀ। ਆਓ ਜੀ ਗਿਆਰ੍ਹਵੀਂ ਅਸ਼ਟਪਦੀ ਦੇ ਆਪਾਂ ਸੱਤਵੇਂ ਪਦ ਦੀ ਵਿਚਾਰ ਕਰਨੀ। ਦੋਨੇ ਪਦਾਂ ਦੀ ਵਿਚਾਰ ਆਪਾਂ ਤਕਰੀਬਨ ਆਪਾਂ ਦਸ ਕੁ ਮਿੰਟਾਂ ਦੇ ਵਿੱਚ ਕਰਨ ਦੀ ਕੋਸ਼ਿਸ਼ ਕਰਾਂਗੇ ਜੀ। ਪਹਿਲਾਂ ਪਾਠ ਕਰ ਲਈਏ ਜੀ, ਧਿਆਨ ਦੇ ਵਿੱਚ ਪੰਕਤੀਆਂ ਆ ਜਾਣਗੀਆਂ। ਕਬਹੂ ਹੋਏ ਪੰਡਤ ਕਰੇ ਬਖਿਆਨ, ਕਬਹੂ ਮੌਨ ਧਾਰੀ ਲਾਵੈ ਧਿਆਨ। ਕਬਹੂ ਤਟ ਤੀਰਥ ਇਸ਼ਨਾਨ, ਕਬਹੂ ਸਿੱਧ ਸਾਧਕ ਮੁਖ ਗਿਆਨ। ਕਬਹੂ ਕੀਟ ਹਸਤ ਪਤੰਗ ਹੋਏ ਜੀਆ, ਅਨਕ ਜੋਨ ਭਰਮੈ ਭਰਮੀਆ। ਨਾਨਾ ਰੂਪ ਜਿਉ ਸੁਆਂਗੀ ਦਿਖਾਵੈ, ਜਿਉ ਪ੍ਰਭ ਭਾਵੈ ਤਿਵੈ ਨਚਾਵੈ। ਜੋ ਤਿਸ ਭਾਵੈ ਸੋਈ ਹੋਏ, ਨਾਨਕ ਦੂਜਾ ਅਵਰ ਨ ਕੋਏ। ਗੁਰੂ ਅਰਜਨ ਦੇਵ ਜੀ ਮਹਾਰਾਜ ਗਿਆਰ੍ਹਵੀਂ ਅਸ਼ਟਪਦੀ ਦੇ ਸੱਤਵੇਂ ਪਦ ਦੇ ਵਿੱਚ ਸਮਝਾਉਣਾ ਕਰਦੇ ਹੈ। ਕਹਿੰਦੇ ਮਨੁੱਖ ਦੀ ਜਿਹੜੀ ਅੰਦਰ ਦੀ ਹਾਲਤ ਆ ਨਾ ਜੀ, ਕਹਿੰਦੇ ਕਬਹੂ ਹੋਏ ਪੰਡਤ ਕਰੇ ਬਖਿਆਣ। ਕਹਿੰਦੇ ਵੀ ਕਦੇ ਇਹ ਬਹੁਤ ਗਿਆਨਵਾਨ ਹੋ ਕੇ ਲੋਕਾਂ ਨੂੰ ਉਪਦੇਸ਼ ਕਰਦਾ ਗਾ, ਵੀ ਗਿਆਨ ਬਣ ਕੇ ਬਣ ਕੇ ਵਿਖਾਉਂਦਾ ਬੰਦਿਆਂ ਸਾਰੇ ਬੰਦਿਆਂ ਨੂੰ ਵੀ ਮੈਂ ਬਹੁਤ ਗਿਆਨ ਰੱਖਦਾ ਗਾ। ਕਬਹੂ ਮੌਨ ਧਾਰੀ ਲਾਵੈ ਧਿਆਨ। ਕਦੇ ਕਹਿੰਦੇ ਚੁੱਪ ਵੱਟ ਕੇ ਸਮਾਧੀ ਲਾ ਕੇ ਵੀ ਬਹਿੰਦਾ ਗਾ ਵੀ ਮੈਂ ਬੋਲਦਾ ਨਹੀਂ ਕਿਸੇ ਦੇ ਨਾਲ, ਮੌਨ ਧਾਰੀ ਹੋ ਕੇ। ਕਹਿੰਦੇ ਜੀ ਇਹ ਤਾਂ ਬਾਬਾ ਜੀ ਬੋਲਦੇ ਹੀ ਨਹੀਂ ਕਿਸੇ ਦੇ ਨਾਲ।
ਗੁਰੂ ਜੀ ਕਹਿੰਦੇ ਕਬਹੂ ਤਟ ਤੀਰਥ ਇਸ਼ਨਾਨ, ਕਦੇ ਤੀਰਥਾਂ ਦੇ ਕਿਨਾਰੇ ਉੱਤੇ ਇਸ਼ਨਾਨ ਕਰਦਾ ਗਾ ਜਾ ਜਾ ਕੇ। ਇਹਦੇ ਨਾਲ ਵੀ ਗੁਰੂ ਸਾਹਿਬ ਜੀ ਕਹਿੰਦੇ ਇੱਕ ਭਉ ਲੱਥੀ ਨਾਤਿਆਂ ਦੋਇ ਭਾ ਚੜੀਅਸ ਹੋਰ। ਗੁਰੂ ਜੀ ਕਹਿੰਦੇ ਬਾਹਰ ਧੋਤੀ ਤੁਮੜੀ ਅੰਦਰ ਵਿਸ ਨਕੋਰ, ਸਾਧ ਭਲੇ ਅਣਨਾਤਿਆਂ ਚੋਰ ਸੇ ਚੋਰਾਂ ਚੋਰ। ਬਾਣੀ ਕਹਿੰਦੀ ਵੀ ਚੋਰਾਂ ਨੇ ਤਾਂ ਭਾਈ ਚੋਰ ਹੀ ਰਹਿਣਾ ਹੈ, ਭਲਾਂ ਦੇ ਉਹ ਤੀਰਥਾਂ ਦੇ ਉੱਤੇ ਇਸ਼ਨਾਨ ਕਰਦੇ ਫਿਰਨਾ। ਤੀਰਥਾਂ ਦੇ ਨਹਾਉਣ ਦੇ ਨਾਲ ਮਨ ਦੀ ਮੈਲ ਥੋੜ੍ਹੇ ਜਾਣ ਲੱਗੀ ਹੈ। ਮਨ ਮੈਲਾ ਸਭ ਕੁਛ ਮੈਲਾ। ਜੇ ਆਪਣੇ ਮਨ ਦੇ ਵਿਚਾਰ ਮੈਲੇ ਆ ਨਾ, ਤਾਂ ਗੁਰੂ ਜੀ ਕਹਿੰਦੇ ਚੇਤੇ ਰੱਖਿਓ ਤੁਹਾਡਾ ਸਭ ਕੁਛ ਹੀ ਮੈਲਾ ਹੋਊਗਾ। ਅੱਖਾਂ ਵਿੱਚ ਵੀ ਮੈਲ ਦੀ ਪ੍ਰਵਿਰਤੀ ਹੋਊ, ਜ਼ਬਾਨ ਵੀ ਮਾੜਾ ਬੋਲੂਗੀ, ਹੱਥ ਵੀ ਚੋਰੀਆਂ ਕਰਨਗੇ, ਪੈਰ ਵੀ ਮਾੜੇ ਪਾਸੇ ਨੂੰ ਚੱਲ ਕੇ ਜਾਣਗੇ ਭੱਜ ਭੱਜ ਕੇ। ਜੇ ਮੈਲ ਦੀ ਪ੍ਰਵਿਰਤੀ ਹੈ ਵਿਚਾਰਾਂ ਦੇ ਵਿੱਚ, ਤੇ ਜਦੋਂ ਇਹ ਸ਼ੁੱਧ ਹੋ ਗਈ ਫਿਰ ਪਿਆਰਿਓ ਇਹ ਮਾੜੇ ਕੰਮ ਦੇ ਵਿੱਚ ਪਰਿਵਰਤਨ ਨਹੀਂ ਹੁੰਦਾ ਮਨੁੱਖ ਛੇਤੀ ਕਿਤੇ। ਕਬਹੂ ਤਟ ਤੀਰਥ ਇਸ਼ਨਾਨ, ਗੁਰੂ ਜੀ ਕਹਿੰਦੇ ਦੁਨੀਆ ਤੀਰਥਾਂ ਦਾ ਇਸ਼ਨਾਨ ਵੀ ਕਰਦੀ ਹੈ, ਕਦੇ ਕਦੇ ਇਹ ਇਸ਼ਨਾਨ ਕਰਨ ਬਹਿ ਜਾਂਦਾ ਹੈ। ਕਬਹੂ ਸਿੱਧ ਸਾਧਕ ਮੁਖ ਗਿਆਨ, ਕਦੇ ਕਦੇ ਇਹ ਸਿੱਧ ਸਾਧਕ, ਸਾਧਕ ਦਾ ਅਰਥ ਹੁੰਦਾ ਜੀ ਸਾਧਨਾ ਕਰਨ ਵਾਲਾ, ਮੂੰਹ ਨਾਲ ਗਿਆਨ ਕਰਦਾ, ਗੁਰੂ ਜੀ ਕਹਿੰਦੇ ਸਾਧਕ ਬਣ ਜਾਂਦਾ ਹੈ, ਸਿੱਧ ਬਣ ਜਾਂਦਾ ਹੈ ਜੀ। ਕਬਹੂ ਕੀਟ ਹਸਤ ਪਤੰਗ ਹੋਏ ਜੀਆ, ਕਦੇ ਇਹ ਕੀੜੀ ਦੀ ਨਿਆਈ, ਕਦੇ ਹਾਥੀ, ਕਦੇ ਪਤੰਗਾ। ਇਹ ਅਸਲ ਵਿੱਚ ਅੰਤਰੀਵ ਜੂਨਾਂ ਵਿੱਚ ਪੈਂਦੇ ਪਿਆਰੋ ਆਪਾਂ ਜਿਉਂਦੇ। ਆਹ ਸਰੀਰ ਵਿੱਚ ਰਹਿੰਦਿਆਂ ਹੋਇਆਂ ਮਨੁੱਖ ਹਾਥੀ ਵੀ ਬਣਦਾ ਗਾ, ਕੀੜੀ ਵੀ ਬਣਦਾ ਗਾ ਤੇ ਪਤੰਗਾ ਵੀ ਬਣਦਾ ਗਾ। ਆਹ ਸਰੀਰ ਵਿੱਚ ਰਹਿੰਦਿਆਂ ਹੋਇਆਂ ਸਾਰਾ ਕੁਛ ਮਨੁੱਖ ਬਣਦਾ ਗਾ। ਅਨਿਕ ਜੋਨ ਪਰਮੈ ਪਰਮੀਆ, ਗੁਰੂ ਜੀ ਕਹਿੰਦੇ ਅਨੇਕਾਂ ਜੂਨਾਂ ਵਿੱਚ ਭਰਮਦਾ ਫਿਰਦਾ ਵਿਚਾਰਾ, ਨਾਨਾ ਰੂਪ ਜਿਉ ਸਵਾਂਗੀ ਦਿਖਾਵੈ। ਜਿਵੇਂ ਕਹਿੰਦੇ ਸਵਾਂਗੀ ਹੁੰਦਾ ਨਾ, ਉਹ ਆਪਣੇ ਕਿੰਨੇ ਰੂਪ ਧਾਰਨ ਕਰਦਾ, ਗੁਰੂ ਜੀ ਕਹਿੰਦੇ ਕਿੰਨੇ ਵਿਖਾਉਂਦਾ ਰੂਪ ਲੋਕਾਂ ਨੂੰ। ਇਵੇਂ ਜਿਵੇਂ ਬੰਦਾ ਵੀ ਕਈ ਵਾਰ ਧਾਰਮਿਕ ਵਿਖਾਵੇ ਕਰਦਾ ਜੀ, ਬਾਣਾ ਪਾ ਲੈਂਦਾ, ਪਰ ਉਸ ਬਾਣੇ ਦੀ ਰਹਿਤ ਆਪਣੇ ਅੰਦਰ ਨਹੀਂ ਧਾਰਨ ਕਰਦਾ। ਮੰਨ ਲਓ ਆਪਦੇ ਉੱਤੇ ਆਪਾਂ ਗੱਲ ਆ ਕੇ ਆਖ ਗਏ ਵੀ ਮੰਨ ਲਓ ਆਪਾਂ ਖਾਲਸੇ ਦਾ ਬਾਣਾ ਪਾ ਲਈਏ ਤੇ ਖਾਲਸੇ ਵਾਲੇ ਕਰਮ ਨਾ ਕਰੀਏ, ਜਿਹੜੇ ਸਾਨੂੰ ਗੁਰੂ ਨੇ ਰਹਿਤ ਮਰਿਆਦਾ ਦਿੱਤੀ ਹੈ ਉਹ ਕਰਮ ਨਾ ਕਰੀਏ, ਤੇ ਫਿਰ ਇਹ ਬਾਣਾ ਵੀ ਇੱਕ ਭੇਖ ਹੀ ਰਹਿ ਜੂਗਾ ਜੀ। ਬਸ ਕੱਲਾ ਬਾਣਾ ਬਾਣੇ ਨੇ ਕੁਛ ਨਹੀਂ ਕਰਨਾ, ਇਹ ਰਹਿਤ ਦੇ ਵਿੱਚ ਜਿਉਣਾ ਗਾ। ਬਾਣੀ ਬਾਣਾ ਪੰਖ ਪਛਾਣੋ, ਸਿੰਘ ਗੁਰੂ ਕਾ ਪੰਛੀ ਜਾਣੋ।
ਭਾਈ ਗੁਰੂ ਜੀ ਕਹਿੰਦੇ ਅਣਕ ਜੋਨ ਭਰਮੈ ਭਰਮੀਆ, ਨਾਨਾ ਰੂਪ ਜੋ ਸੁਆਂਗੀ ਦਿਖਾਵੈ, ਜਿਉ ਪ੍ਰਭਾਵੈ ਤਿਵੈ ਨਚਾਵੈ। ਹੇ ਵਾਹਿਗੁਰੂ, ਜਿਵੇਂ ਤੂੰ ਨਚਾਉਂਦਾ ਫਿਰਦਾ ਉਹ ਨੱਚਦੀ ਫਿਰਦੀ ਹੈ ਦੁਨੀਆ ਜੀ। ਜੋ ਤਿਸ ਭਾਵੈ ਸੋਈ ਹੋਏ, ਜੋ ਤੈਨੂੰ ਭਾਉਂਦਾ ਉਹੀ ਹੁੰਦਾ, ਨਾਨਕ ਦੂਜਾ ਅਵਰ ਨ ਕੋਏ। ਕਬਹੂ ਸਾਧ ਸੰਗ ਤੇ ਪਾਵੈ। ਕਹਿੰਦੇ ਵੀ ਜਿਹਦੇ ਆਪਾਂ ਹੁਣ ਗੁਰੂ ਕੋਲੇ ਬੈਠੇ ਆਂ, ਕਦੇ ਕਦੇ ਇਹਨੂੰ ਸੰਗਤ ਦੇ ਵਿੱਚ ਵੀ ਨਸੀਬ ਹੁੰਦਾ ਬੈਠਣਾ, ਕਦੇ ਕਦੇ ਆਉਂਦਾ ਗਾ ਗੁਰੂ ਕੋਲੇ ਸੰਗਤ ਦੇ ਵਿੱਚ। ਕਹਿੰਦੇ ਉਸ ਅਸਥਾਨ ਤੇ ਬਹੁਰ ਨਾ ਆਵੈ। ਫਿਰ ਜਦੋਂ ਮਨੁੱਖ ਕਹਿੰਦੇ ਗੁਰੂ ਦੀ ਸਤ ਸੰਗਤ ਨਾਲ ਜੁੜ ਜਾਂਦਾ ਨਾ ਪਿਆਰੋ, ਫਿਰ ਮਨੁੱਖ ਦਾ ਜਿਹੜਾ ਮੁੜ ਕੇ ਆਉਣ ਜਾਣ ਮੁੱਕ ਜਾਂਦਾ ਜੀ। ਜਿਹੜਾ ਗੁਰੂ ਕੋਲੇ ਬੈਠ ਕੇ ਗੁਰੂ ਨੂੰ ਧਿਆਨ ਨਾਲ ਸੁਣ ਲੈਂਦਾ। ਗੱਲ ਇਹ ਹੈ ਜੀ, ਆਪਾਂ ਰਹਿਰਾਸ ਸਾਹਿਬ ਦੇ ਵਿੱਚ ਨਾ ਨਿੱਤ ਪੜ੍ਹਦੇ ਹਾਂ ਸ਼ਬਦ ਗੁਰੂ ਸਾਹਿਬ ਜੀ ਦਾ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਇੱਕ ਕੰਡੀਸ਼ਨ ਲੱਗੀ ਪਈ ਹੈ, ਧਿਆਨ ਨਾਲ ਸਮਝਿਓ ਇਹ ਗੱਲ ਨੂੰ। ਮੇਰੇ ਮਾਧੋ ਜੀ ਸਤ ਸੰਗਤ ਮਿਲੇ, ਮਿਲ ਕੇ ਬੈਠਣਾ ਗੁਰੂ ਕੋਲੇ। ਇਹ ਨਹੀਂ ਵੀ ਧਿਆਨ ਤਾਂ ਉਖੜਿਆ ਪਿਆਗਾ, ਘਰੇ ਤਾਂ ਕੰਮ ਜ਼ਿਆਦਾ ਹੀ ਜਾਂਦੇ ਐ, ਇਹਨੂੰ ਨਹੀਂ ਮਿਲਣਾ ਕਹਿੰਦੇ ਜੀ। ਨਾ, ਗੁਰੂ ਕੋਲੇ ਮਿਲ ਕੇ ਬੈਠਣਾ। ਜੇ ਦਸ ਮਿੰਟ ਬੈਠਾ, ਮਨ ਇੱਕ ਕਰਕੇ ਬੈਠਣਾ ਗੁਰੂ ਕੋਲੇ। ਦਸ ਮਿੰਟ ਬੈਠੇ ਮਨਾ ਗੁਰੂ ਦੀ ਸੁਣੀਏ ਬੈਠ ਕੇ ਆਪਾਂ, ਇਹਨੂੰ ਕਹਿੰਦੇ ਆ ਮਿਲ ਕੇ ਬੈਠਣਾ ਜੀ। ਜਦੋਂ ਕਹਿੰਦੇ ਗੁਰੂ ਨਾਲ ਤੂੰ ਮਿਲ ਕੇ ਬੈਠੇਗਾ ਨਾ, ਸਤ ਸੰਗਤ ਮਿਲੇ ਸੋ ਤਰਿਆ। ਗੁਰੂ ਸਾਹਿਬ ਜੀ ਕਹਿੰਦੇ ਉਹ ਤਰਦਾ ਭਾਈ। ਫਿਰ ਇਵੇਂ ਜਿਵੇਂ ਇੱਥੇ ਗੁਰੂ ਸਾਹਿਬ ਜੀ ਕਹਿੰਦੇ ਭਾਈ ਜਦੋਂ ਇਹ ਸਤ ਸੰਗਤ ਦੇ ਵਿੱਚ ਮਿਲ ਜਾਂਦਾ ਨਾ, ਤਾਂ ਫਿਰ ਉਹਦਾ ਆਉਣ ਜਾਣ ਮੁੱਕ ਜਾਂਦਾ, ਉਸ ਅਸਥਾਨ ਤੇ ਬਹੁਰ ਨਾ ਆਵੈ। ਨਾ ਮੁੜ ਕੇ ਨਹੀਂ ਜੂਨਾਂ ਵਿੱਚ ਆਉਂਦਾ ਮਨੁੱਖ। ਅੰਤਰ ਹੋਏ ਗਿਆਨ ਪ੍ਰਗਾਸ, ਕਿਉਂਕਿ ਪ੍ਰਮਾਤਮਾ ਗੁਰੂ ਉਹਦੇ ਅੰਦਰ ਇੰਨਾ ਚਾਨਣ ਹੋ ਜਾਂਦਾ ਹੈ, ਉਸ ਅਸਥਾਨ ਕਾ ਨਹੀਂ ਵਿਨਾਸ਼। ਗੁਰੂ ਜੀ ਕਹਿੰਦੇ ਭਾਈ ਇਹ ਅਵਸਥਾ ਨਾ ਜਿਹੜੀ, ਇਹ ਅੰਦਰ ਦੀ ਅਵਸਥਾ ਦੀਆਂ ਗੱਲਾਂ ਹੀ ਚੱਲੀ ਜਾਂਦੀਆਂ ਪਿਆਰੋ ਸਾਰੀਆਂ। ਇਹ ਅਵਸਥਾ ਵਿੱਚ ਜਿਹੜੇ ਗੁਰਸਿੱਖ ਵਿਚਰਦੇ ਐ, ਗੁਰੂ ਜੀ ਕਹਿੰਦੇ ਉਹਨਾਂ ਦਾ ਨਾਸ਼ ਨਹੀਂ ਹੁੰਦਾ ਕਦੇ ਵੀ ਨਾ। ਹੁਣ ਬਾਬਾ ਕਬੀਰ ਜੀ ਗੁਰੂ ਗ੍ਰੰਥ ਸਾਹਿਬ ਵਿੱਚ ਬੈਠੇ ਆ, ਕੀ ਨਾਸ਼ ਹੋ ਗਏ ਪਿਆਰਿਓ? ਭਗਤ ਰਵਿਦਾਸ ਜੀ ਨਾਸ਼ ਹੋ ਜਾਣਗੇ, ਆਪਣੇ ਸਰੀਰ ਵਿਨਾਸ਼ ਹੋ ਜਾਣਗੇ, ਪਰ ਇਹਨਾਂ ਦੀ ਬਾਣੀ ਜੁਗੋ ਜੁਗ ਅਟਲ ਸਤਿਗੁਰੂ ਦੀ ਬਾਣੀ ਇਹ ਆਈ ਦੁਨੀਆ ਨੂੰ ਅਗਵਾਈ ਦਿੰਦੀ ਰਹੂਗੀ, ਆਈ ਗਿਆਨ ਦਿੰਦੀ ਰਹੂਗੀ। ਸੋ ਗੁਰੂ ਜੀ ਕਹਿੰਦੇ ਭਾਈ ਇਹ ਅਵਸਥਾ ਦਾ ਨਾਸ਼ ਨਹੀਂ ਹੁੰਦਾ। ਜੇ ਕੋਈ ਮਨੁੱਖ ਇਹ ਅਵਸਥਾ ਵਿੱਚ ਪਹੁੰਚ ਜਾਂਦਾ ਨਾ, ਸੱਚੇ ਗਿਆਨ ਦੇ ਵਿੱਚ ਜੁੜ ਜਾਂਦਾ ਗੁਰੂ ਨਾਲ। ਗੁਰੂ ਜੀ ਕਹਿੰਦੇ ਮਨ ਤਨ ਨਾਮ ਰਤੇ ਇੱਕ ਰੰਗ, ਜਿਹੜੇ ਮਨ ਤਨ ਕਰਕੇ ਇੱਕ ਪ੍ਰਮਾਤਮਾ ਦੇ ਨਾਮ ਦੇ ਰੰਗ ਦੇ ਵਿੱਚ ਰੰਗੇ ਗਏ, ਸਦਾ ਬਸੈ ਪਾਰ ਬ੍ਰਹਮ ਕੈ ਸੰਗ। ਸਦਾ ਹੀ ਕਹਿੰਦੇ ਉਹਨਾਂ ਦੀ ਜਿਹੜੀ ਸੁਰਤ ਹੈ ਪ੍ਰਮਾਤਮਾ ਦੇ ਨਾਲ ਵਸਦੀ ਰਹਿੰਦੀ ਹੈ ਜੀ। ਸੰਗ ਹੈ ਤਾਂ ਸਭ ਦੇ ਨਾਲ ਹੀ ਪ੍ਰਮਾਤਮਾ, ਪਰ ਸਾਨੂੰ ਮਹਿਸੂਸ ਨਹੀਂ ਹੁੰਦਾ, ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਸਾਡੇ ਨਾਲ ਵੀ ਪ੍ਰਮਾਤਮਾ ਹੈਗਾ। ਨਹੀਂ ਤਾਂ ਬੰਦਾ ਛਲ, ਕਪਟ, ਠੱਗੀ, ਚੋਰੀ, ਬੇਈਮਾਨੀ ਕਰ ਸਕਦਾ ਜੀ ਬੰਦਾ, ਜਦੋਂ ਪ੍ਰਮਾਤਮਾ ਨਾਲ ਅੰਗ ਸੰਗ ਸਮਝ ਲਿਆ। ਸੋ ਗੁਰੂ ਜੀ ਕਹਿੰਦੇ ਜਿਉਂ ਜਲ ਮੈਂ ਜਲ ਆਏ ਖਟਾਨਾ, ਕਹਿੰਦੇ ਭਾਈ ਜਿਵੇਂ ਪਾਣੀ ਵਿੱਚ ਆ ਕੇ ਪਾਣੀ ਮਿਲ ਜਾਂਦਾ ਗਾ, ਤਿਉ ਜੋਤੀ ਸੰਗ ਜੋਤ ਸਮਾਨਾ। ਇਵੇਂ ਜਿਵੇਂ ਕਹਿੰਦੇ ਰੱਬ ਦੇ ਪਿਆਰਿਆਂ ਦੀ ਜੋਤ ਪ੍ਰਮਾਤਮਾ ਦੇ ਵਿੱਚ ਸਮਾ ਜਾਂਦੀ ਹੈ ਜੀ। ਜਿਵੇਂ ਜਲ ਦੇ ਵਿੱਚ ਜਲ ਮਿਲ ਕੇ ਜਲ ਦਾ ਹੀ ਰੂਪ ਹੋ ਜਾਂਦਾ ਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਪ੍ਰਮਾਤਮਾ ਨੂੰ ਧਿਆਉਂਦੇ ਧਿਆਉਂਦੇ ਪ੍ਰਮਾਤਮਾ ਦੀ ਜੋਤ ਦੇ ਵਿੱਚ ਹੀ ਕਹਿੰਦੇ ਗੁਰੂ ਦੇ ਜੋਤ ਦੇ ਵਿੱਚ ਹੀ ਸਮਾ ਜਾਂਦੇ ਆ। ਰੱਬ ਦੇ ਪਿਆਰੇ ਨਾ ਆਪਣੇ ਗੁਰੂ ਦੇ ਵਿੱਚ ਸਮਾ ਜਾਂਦੇ ਆ। ਮਿਟ ਗਏ ਗਵਣ ਪਾਏ ਬਿਸਰਾਮ। ਅਖੀਰਲੀਆਂ ਪੰਕਤੀਆਂ ਜੀ। ਹੁਣ ਗੁਰੂ ਸਾਹਿਬ ਜੀ ਕਹਿੰਦੇ ਭਾਈ ਹੁਣ ਜਿਹੜੇ ਆਉਣ ਜਾਣ ਦਾ ਚੱਕਰ ਚੱਲੀ ਜਾਂਦਾ ਸੀ ਨਾ, ਮਿਟ ਗਏ ਗਵਣ ਪਾਏ ਵਿਸਰਾਮ, ਜਿਹੜਾ ਆਉਣ ਜਾਣ ਦਾ ਚੱਕਰ ਸੀਗਾ ਉਹ ਤਾਂ ਹੁਣ ਮਿਟ ਗਿਆ ਤੇ ਟਿਕਾ ਪਾ ਲਿਆ ਮਨ ਨੇ ਹੁਣ। ਲਓ ਭਾਈ ਆਪਦੇ ਆਪਦੇ ਮਨ ਨੂੰ ਆਪਾਂ ਚੈੱਕ ਕਰ ਲਈਏ ਵੀ ਸਤਿਗੁਰੂ ਸਾਨੂੰ ਤਾਂ ਹਜੇ ਕੋਈ ਟਿਕਾ ਨਹੀਂ ਆਇਆ, ਨਾ ਤੁਹਾਡੀ ਬਾਣੀ ਸੁਣ ਕੇ ਆਇਆ, ਨਾ ਤੁਹਾਡੀ ਬਾਣੀ ਪੜ੍ਹ ਕੇ ਆਇਆ। ਮਹਾਰਾਜ ਸਾਡਾ ਤਾਂ ਮਨ ਹਜੇ ਟਿਕਿਆ ਹੀ ਨਹੀਂ ਗਾ। ਬਸ ਮਨ ਦਾ ਟਿਕ ਜਾਣਾ ਹੀ ਪ੍ਰਮਾਤਮਾ ਦੇ ਵਿੱਚ ਟਿਕ ਜਾਣਾ ਹੈ ਜੀ। ਸੋ ਗੁਰੂ ਜੀ ਕਹਿੰਦੇ ਮਿਟ ਗਏ ਗਵਣ ਪਾਏ ਵਿਸਰਾਮ, ਨਾਨਕ ਪ੍ਰਭ ਕੈ ਸਦ ਕੁਰਬਾਨ। ਮੈਂ ਕਹਿੰਦੇ ਇਸੇ ਪ੍ਰਮਾਤਮਾ ਤੋਂ ਸਦਾ ਕੁਰਬਾਨ ਜਾਣਾ ਜਿਹੜਾ ਸਭ ਥਾਂ ਦੇ ਉੱਤੇ ਪਰਿਪੂਰਨ ਹੈ, ਉਸ ਦੀ ਜੋਤ ਸਭ ਦੇ ਵਿੱਚ ਸਮਾਈ ਹੋਈ ਹੈ। ਸੋ ਗੁਰਸਿੱਖੋ ਇਹੀ ਅਰਦਾਸ ਆਪਾਂ ਕਰਨੀ ਸਤਿਗੁਰ ਸੱਚੇ ਪਾਤਸ਼ਾਹ ਕਿ ਆਹ ਸਰੀਰ ਵਿੱਚ ਰਹਿੰਦਿਆਂ ਹੋਇਆਂ ਸਾਨੂੰ ਵੀ ਸਭ ਦੇ ਵਿੱਚ ਪ੍ਰਮਾਤਮਾ ਦੀ ਜੋਤ ਨਜ਼ਰ ਆਵੇ। ਅਵਲ ਅੱਲ੍ਹਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਲੋਗਾ ਭਰਮ ਨਾ ਭੁੱਲੋ ਭਾਈ। ਕਿੰਨਾ ਵਿਸਥਾਰ ਗੁਰੂ ਸਾਹਿਬ ਜੀ ਨੇ ਅੱਗੇ ਕੀਤਾ ਜੀ ਕਿ ਭਾਈ ਸਭ ਦੇ ਵਿੱਚ ਪ੍ਰਮਾਤਮਾ ਦੀ ਹੀ ਜੋਤ ਹੈ, ਉਹਦੇ ਨੂਰ ਤੋਂ ਹੀ ਸਾਰਾ ਜੱਗ ਪੈਦਾ ਹੋਇਆ ਤੇ ਫਿਰ ਮਨੁੱਖ ਵਿਤਕਰਾ ਕਿਹਦੇ ਨਾਲ ਕਰੂਗਾ ਜੀ। ਸੋ ਪ੍ਰਮਾਤਮਾ ਦੀ ਜੋਤ ਸਭ ਦੇ ਵਿੱਚ ਸਮਝ ਗਏ, ਆਹ ਸਰੀਰ ਵਿੱਚ ਰਹਿੰਦਿਆਂ ਹੋਇਆਂ ਚੰਗੇ ਕਰਮ ਕਰੀਏ ਤਾਂ ਕਿ ਸੋਹਣਾ ਜੀਵਨ ਲੋਕਾਂ ਦੇ ਵਿੱਚ ਵੀ, ਸਾਨੂੰ ਪਹਿਲਾਂ ਤਾਂ ਪਰਿਵਾਰ ਦੇ ਵਿੱਚ ਪ੍ਰਵਾਨ ਹੋਣਾ ਜ਼ਰੂਰੀ ਹੈ ਜੀ। ਕਈ ਬੰਦੇ ਹੁਣ ਮਾੜੇ ਕੰਮ ਕਰਦੇ ਆ, ਗਲਤ ਕੰਮ ਕਰਦੇ ਆ, ਆਪਦੇ ਪਰਿਵਾਰ ਨਾਲ ਹੀ ਨਹੀਂ ਬਣਦੀ ਤੇ ਉਹਨਾਂ ਦੀ ਸੰਸਾਰ ਦੇ ਨਾਲ ਕਿਵੇਂ ਬਣੂਗੀ ਜੀ? ਨਾ, ਜਿਹੜੇ ਬੰਦੇ ਦੀ ਆਪਦੇ ਪਰਿਵਾਰ ਨਾਲ ਨਹੀਂ ਬਣਦੀ, ਸੰਸਾਰ ਨਾਲ ਕਿੱਥੋਂ ਬਣ ਜੂ? ਤੇ ਨਿਰੰਕਾਰ ਨਾਲ ਤਾਂ ਬਹੁਤ ਦੂਰ ਦੀ ਗੱਲ ਹੈ, ਪਰਮਾਤਮਾ ਨਾਲ ਤਾਂ ਬਹੁਤ ਦੂਰ ਦੀ ਗੱਲ ਹੈ। ਜਿਹੜੇ ਬੰਦੇ ਦੀ ਆਪਦੇ ਪਰਿਵਾਰ ਨਾਲ ਨਹੀਂ ਬਣਦੀ ਤੇ ਸੰਸਾਰ ਨਾਲ ਤੇ ਨਿਰੰਕਾਰ ਨਾਲ ਤਾਂ ਦੂਰ ਦੀ ਗੱਲ ਹੈ ਜੀ। ਸੋ ਪਹਿਲਾਂ ਆਪਦੇ ਪਰਿਵਾਰ ਵਿੱਚ ਸਾਨੂੰ ਰਹਿਣਾ ਆ ਜਾਵੇ, ਪਹਿਲਾਂ ਆਹ ਸਰੀਰ ਦੇ ਵਿੱਚ ਰਹਿਣਾ ਆ ਜਾਵੇ ਬੰਦੇ ਨੂੰ ਜੀ, ਕਿਉਂਕਿ ਗੁਰੂ ਸਿਖਾਉਂਦਾ ਗਾ ਵੀ ਭਾਈ ਨਸ਼ਿਆਂ ਤੋਂ ਦੂਰ ਰਹੋ, ਮਾੜੇ ਕੰਮਾਂ ਤੋਂ ਦੂਰ ਰਹੋ, ਆਹ ਕੰਮ ਕਰੋ। ਗੁਰੂ ਸਿਖਾਉਂਦਾ ਨਾ ਸਾਨੂੰ ਕਿਵੇਂ ਗੁਰੂ ਸਾਹਿਬ ਜੀ ਨੇ ਸਾਨੂੰ ਪੂਰਨੇ ਪਾਏ ਹੋਏ ਹੈ ਵੀ ਭਾਈ ਮਾੜੇ ਕੰਮਾਂ ਦੇ ਵਿੱਚ ਨਹੀਂ ਪ੍ਰਵਿਰਤ ਹੋਣਾ, ਤੇ ਗੁਰੂ ਨੇ ਸਾਨੂੰ ਪੂਰਨੇ ਪਾ ਪਾ ਕੇ ਮਹਾਨ ਸਿੱਖਿਆਵਾਂ ਦਿੱਤੀਆਂ। ਸੋ ਇਹਨਾਂ ਸਿੱਖਿਆਵਾਂ ਦੇ ਉੱਤੇ ਆਪਦੇ ਸਰੀਰ ਨੂੰ ਚਲਾਉਣਾ ਹੈ, ਪਹਿਲਾਂ ਆਪ ਚੱਲਣਾ, ਪਿੱਛੇ ਪਰਿਵਾਰ ਨੂੰ ਚਲਾਉਣਾ ਗਾ। ਬਾਣੀ ਚ ਆਉਂਦਾ ਨਾ ਸ਼ਬਦ, ਆਪਾਂ ਜਪਜੀ ਸਾਹਿਬ ਚ ਨਿੱਤ ਪੜ੍ਹਦੇ ਹਾਂ, ਮੰਨੈ ਪਰਵਾਰੈ ਸਾਧਾਰ। ਜਿਹੜੇ ਮੰਨ ਲੈਂਦੇ ਆ ਨਾ, ਉਹਨਾਂ ਦੇ ਪਰਿਵਾਰ ਦੇ ਵਿੱਚ ਵੀ ਸੁਧਾਰ ਹੁੰਦਾ ਗਾ। ਕਈਆਂ ਨੇ ਇਹਦੇ ਅਰਥ ਇਹ ਕੀਤੇ ਆ ਵੀ ਆਪਦੇ ਜਿਹੜੇ ਪਰਿਵਾਰ ਦੇ ਅਰਥ ਕੀਤੇ, ਕਈਆਂ ਨੇ ਜੀ ਇਹਦੇ ਅਰਥ ਡੂੰਘਾਈ ਵਾਲੇ ਕੀਤੇ ਅਰਥ ਵੀ ਜਿਹੜੇ ਸਾਡੇ ਅੱਖਾਂ ਹੋ ਗਏ, ਕੰਨ ਹੋ ਗਏ, ਜ਼ਬਾਨ ਹੋ ਗਈ, ਹੱਥ ਹੋ ਗਏ, ਇਹਨਾਂ ਨੂੰ ਪਰਿਵਾਰ ਆਖਿਆ ਗਾ। ਚਲੋ ਮੰਨਦੇ ਹਾਂ ਆਪਾਂ ਇਹ ਵੀ ਪਰਿਵਾਰ ਆ ਆਪਦਾ ਭਾਈ, ਕਿਉਂਕਿ ਇਹ ਵੀ ਨਾਲ ਹੀ ਰਹਿੰਦੇ ਆ ਨਾ, ਅੱਖਾਂ, ਕੰਨ, ਜ਼ਬਾਨ, ਇਹ ਵੀ ਪਰਿਵਾਰ ਆ ਸਾਡਾ। ਵੀ ਜਿਹੜੇ ਰੱਬ ਦੇ ਪਿਆ ਰੱਬ ਦਾ ਨਾਮ ਜਪਦੇ ਆ ਨਾ, ਉਹ ਆਪਦੇ ਇਹਨਾਂ ਜਿਹੜੇ ਗਿਆਨ ਕਰਮ ਇੰਦਰ ਆ, ਕਰਮ ਇੰਦਰ ਇਹਨਾਂ ਨੂੰ ਸਾਧ ਲੈਂਦੇ ਆ ਜੀ। ਅੱਖਾਂ ਨੂੰ ਧੀਆਂ ਭੈਣਾਂ ਨੂੰ ਮਾੜੇ ਰੂਪ 'ਚ ਨਹੀਂ ਤੱਕਦੇ, ਜ਼ਬਾਨ ਨਾਲ ਕਿਸੇ ਨੂੰ ਮਾੜਾ ਨਹੀਂ ਬੋਲਦੇ, ਹੱਥ ਚੋਰੀਆਂ ਨਹੀਂ ਕਰਦੇ, ਪੈਰ ਮਾੜੇ ਪਾਸੇ ਚੱਲ ਕੇ ਨਹੀਂ ਜਾਂਦੇ, ਇਹ ਵੀ ਪਰਿਵਾਰ ਹੈ। ਪਰ ਕਹਿੰਦੇ ਵੀ ਜਿਹੜੇ ਪਰਮਾਤਮਾ ਨੂੰ ਨਾਮ ਨੂੰ ਜਪਦੇ ਆ, ਉਹਨਾਂ ਦੇ ਆਪਦੇ ਪਰਿਵਾਰ ਵਿੱਚ ਵੀ ਸੁਧਾਰ ਹੋ ਜਾਂਦਾ ਹੈ ਜੀ, ਕਿਉਂਕਿ ਸਦਾ ਹੀ ਭਲਾ ਮੰਗਦੇ ਰਹਿੰਦੇ ਆ। ਪਰ ਇਹ ਅੰਤਰੀਵ ਗੱਲ ਹੈ ਸਾਰੀ ਜੀ, ਅੰਦਰ ਦੀ ਗੱਲ ਹੈ ਜੀ, ਇਹ ਮਨੁੱਖਾ ਸਰੀਰ ਦੇ ਉੱਤੇ ਗੱਲ ਹੋ ਰਹੀ ਹੈ। ਮੰਨੈ ਪਰਿਵਾਰ ਹੈ ਸਾਧਾਰ। ਫਿਰ ਇਹ ਪਰਿਵਾਰਾਂ ਦੇ ਵਿੱਚ ਇਹ ਜਿਹੜਾ ਸਰੀਰ ਰੂਪੀ ਪਰਿਵਾਰ ਹੈ ਸਾਡਾ, ਇਹ ਕੁਟੰਬ ਤੂੰ ਜੇ ਦੇਖਦਾ ਚੱਲੈ ਨਾਹੀ ਤੇਰਾ ਨਾਲੇ। ਇਹ ਕੁਟੰਬ ਵੀ ਜਿਹੜਾ ਆਖਿਆ ਨਾ ਗੁਰੂ ਸਾਹਿਬ ਜੀ ਨੇ, ਇਹ ਬਾਹਰੀ ਕੁਟੰਬ ਦੀ ਗੱਲ ਨਹੀਂ ਕੀਤੀ, ਆਹ ਕੁਟੰਬ ਦੀ ਗੱਲ ਕੀਤੀ ਪਈ ਹੈ। ਅੱਖਾਂ, ਕੰਨ, ਜ਼ਬਾਨ, ਇਹ ਇਹ ਕੁਟੰਬ ਹੈ ਜੀ, ਇਹ ਪਰਿਵਾਰ ਹੈ ਸਾਡਾ, ਇਹ ਨਾਲ ਨਹੀਂ ਜਾਣਾ। ਗੁਰੂ ਜੀ ਕਹਿੰਦੇ, ਬਾਬਾ ਫਰੀਦ ਜੀ ਨੇ ਇੱਕ ਬਚਨ, ਚੱਬਣ ਚੱਲਣ ਰਤਨ ਸੇ ਸੁਣੀਅਰ ਬਹਿ ਗਏ, ਹੇੜੇ ਮੁੱਤੀ ਧਾ ਸੇ ਜਾਨੀ ਚੱਲ ਗਏ। ਇਹਨਾਂ ਜਾਨੀਆਂ ਦੀ ਗੱਲ ਕੀਤੀ ਹੈ ਜੀ, ਇਹ ਪਰਿਵਾਰ ਦੀ ਗੱਲ ਕੀਤੀ ਜਿਹੜੇ ਨਾਲ ਹੀ ਰਹਿੰਦੇ ਸੀ। ਆ ਦੰਦ ਐ ਚੱਬ ਚੱਬ ਕੇ ਕਰਦੇ ਸੀ ਨਾ, ਕਹਿੰਦੇ ਛੋਲੇ ਚੱਬ ਚੱਬ ਕੇ, ਮੈਂ ਗੰਨੇ ਚੂਪ ਚੂਪ ਕੇ, ਚੱਬਣ ਚੱਲਣ ਪੈਰ, ਰਤਨ ਅੱਖਾਂ, ਰਤਨ ਸੇ ਸੁਣੀਅਰ ਕੰਨ ਬਹਿ ਗਏ। ਗੁਰੂ ਜੀ ਕਹਿੰਦਾ ਉਹ ਗਏ, ਹੇੜੇ ਮੁੱਤੀ ਧਾ ਸੇ, ਧਾ ਨਿਕਲੀ ਮੰਜੇ ਤੇ ਪਏ ਦੀ, ਤੇ ਕਹਿੰਦੇ ਜਾਨੀ ਚੱਲ ਗਈ। ਜਿਉਂਦੇ ਦਾ ਜਿਉਂਦੇ ਨੂੰ ਛੱਡ ਜਾਂਦੇ ਬੰਦੇ ਨੂੰ ਪਿਆਰੇ ਮੰਜੇ ਦੇ ਉੱਤੇ, ਜਿਉਂਦੇ ਨੂੰ ਸਾਥ ਅੱਖਾਂ ਤੋਂ ਦਿਸਣੋਂ ਹਟ ਜਾਂਦਾ ਹੈ, ਦੰਦ ਝੜ ਜਾਂਦੇ ਹੈ, ਕੰਨਾਂ ਤੋਂ ਸੁਣਨਾ ਬੰਦ ਹੋ ਜਾਂਦਾ ਹੈ, ਹੱਥ ਜਵਾਬ ਦੇ ਦਿੰਦੇ ਆ, ਪੈਰ ਜਵਾਬ ਦੇ ਦਿੰਦੇ ਆ, ਜਿਉਂਦੇ ਨੂੰ ਛੱਡ ਜਾਂਦੇ ਪਿਆਰੇ ਤਾਂ। ਜਿਨ੍ਹਾਂ ਵਾਸਤੇ ਕਹਿੰਦੇ ਮਾੜੇ ਕੰਮ ਕੀਤੇ ਸੀ, ਉਹਦਾ ਜਿਉਂਦੇ ਸਾਥ ਛੱਡ ਗਏ। ਸੋ ਭਾਈ ਆਹ ਸਰੀਰ ਦੇ ਨਾਲ ਕੋਈ ਐਸਾ ਕਰਮ ਨਾ ਕਰੀਏ ਜਿਹਦੇ ਨਾਲ ਸਾਨੂੰ ਇੱਥੇ ਵੀ ਸੰਤਾਪ ਭੋਗਣਾ ਪਵੇ ਤੇ ਅੱਗੇ ਵੀ ਸੰਤਾਪ ਭੋਗਣਾ ਪਵੇ। ਗੁਰੂ ਪਾਤਸ਼ਾਹ ਦੱਸੇ ਹੋਏ ਮਾਰਗ ਤੇ ਚੱਲਦੇ ਹੋਏ ਆਪ ਫਰੀਦ ਸਾਹਿਬ ਕਹਿੰਦੇ, ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ ਫਰੀਦਾ, ਜੇ ਤੂੰ ਮੇਰਾ ਹੋਏ ਰਹੇ ਸਭ ਜਗ ਤੇਰਾ ਹੋਏ। ਗੁਰੂ ਨਾਨਕ ਪਾਤਸ਼ਾਹ ਦੇ ਬਚਨ ਨੂੰ ਕਮਾਈਏ, ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੀ। ਆਓ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।